gidderbaha ਜ਼ਿਮਨੀ ਚੋਣ ਦੇ ਪ੍ਰਚਾਰ ਵਾਸਤੇ congress ਦੀ ਮਹਿਲਾ ਉਮੀਦਵਾਰ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਵੋਟਾਂ ਮੰਗਣ ਆਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਮੰਚ ਤੋਂ ਸੰਬੋਧਨ ਦੌਰਾਨ ਔਰਤਾਂ ਸੰਬੰਧੀ ਕਈ ਗੈਰਵਾਜਬ ਟਿੱਪਣੀਆਂ ਕੀਤੀਆਂ। ਜੱਟਾਂ ਅਤੇ ਪੰਡਤਾਂ ਬਾਰੇ ਵੀ ਬੋਲੇ ਤੇ ਸ਼ਬਦ ਵਧੇਰੇ ਯੋਗ ਨਹੀਂ ਸਨ। ਸੋ gidderbaha ਜ਼ਿਮਨੀ ਚੋਣ ਪ੍ਰਚਾਰ ਦੇ ਲਈ ਚਰਨਜੀਤ ਸਿੰਘ ਚੰਨੀ ਪਹੁੰਚੇ ਸਨ, ਜਿੱਥੇ ਕਿ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਏ ਸਨ ਤੇ ਅੰਮ੍ਰਿਤਾ ਵੜਿੰਗ ਦੀ ਮੌਜੂਦਗੀ ਦੇ ਵਿੱਚ ਮਹਿਲਾਵਾਂ ਤੇ ਤੰਜ ਕੱਸਿਆ ਗਿਆ। ਇਸ ਨੂੰ ਬਿਆਨ ਦੇ ਵਿੱਚ ਲੈ ਕੇ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਘਿਰ ਚੁੱਕੇ ਨੇ। ਸੋ ਅੰਮ੍ਰਿਤਾ ਵੜਿੰਗ ਦੇ ਪੱਖ 'ਚ ਵੋਟਾਂ ਮੰਗਣ ਆਏ ਸੀ, ਪਰ ਉਹਨਾਂ ਦੇ ਵੱਲੋਂ ਕੁਝ ਗੈਰ ਵਾਜਬ ਸ਼ਬਦ ਮਹਿਲਾਵਾਂ ਦੇ ਲਈ ਵਰਤੇ ਗਏ, ਜਿਨ੍ਹਾਂ ਦੇ ਕਰਕੇ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ। ਸੋ gidderbaha ਜ਼ਿਮਨੀ ਚੋਣ ਜਿੱਥੇ ਕਿ ਅੰਮ੍ਰਿਤਾ ਵੜਿੰਗ ਦੀ ਮੌਜੂਦਗੀ 'ਚ ਮਹਿਲਾਵਾਂ ਤੇ ਤੰਜ ਕੱਸੇ ਗਏ, ਆਪਣੇ ਬਿਆਨ ਨੂੰ ਲੈ ਕੇ ਹੁਣ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ ਚਰਨਜੀਤ ਸਿੰਘ ਚੰਨੀ। ਚੰਨੀ ਤੇ ਮਹਿਲਾਵਾਂ ਦਾ ਅਪਮਾਨ ਕਰਨ ਦਾ ਇਲਜ਼ਾਮ ਹੈ। ਦੱਸ ਦਈਏ ਕਿ ਚੋਣ ਪ੍ਰਚਾਰ ਦੇ ਲਈ ਪਹੁੰਚੇ ਸਨ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ gidderbaha ਤੋਂ ਸੀਟ ਤੋਂ ਜਿਹੜੇ ਕਿ ਅੰਮ੍ਰਿਤਾ ਵੜਿੰਗ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਸੋ ਉਹਨਾਂ ਦੇ ਪੱਖ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਏ ਸਨ। ਸੋ ਇਸੇ ਖਬਰ ਤੇ ਐਸ ਸ਼ਾਂਤ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ ਸ਼ਾਂਤ, ਇਹ gidderbaha ਜ਼ਿਮਨੀ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਸਨ ਚਰਨਜੀਤ ਚੰਨੀ, ਬਟ ਜੋ ਮਹਿਲਾਵਾਂ ਦੇ ਬਾਰੇ ਜਿਹੜਾ ਕਿ ਅਪਮਾਨਜਨਕ ਸ਼ਬਦ ਬੋਲੇ ਗਏ, ਜੋ ਗੈਰ ਵਾਜਿਬ ਸ਼ਬਦ ਬੋਲੇ ਗਏ, ਉਸ ਦੇ ਕਰਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਚਰਨਜੀਤ ਸਿੰਘ ਚੰਨੀ। ਜੀ।
ਜੀ ਪਰਮ, ਦੱਸ ਦਈਏ ਕਿ ਚਰਨਜੀਤ ਚੰਨੀ ਦੇ ਨਾਲ ਜੁੜਿਆ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਜਲੰਧਰ ਚੋਣ ਪ੍ਰਚਾਰ ਦੇ ਦੌਰਾਨ ਵੀ ਬੀਬੀ ਜਗੀਰ ਕੌਰ ਦੇ ਨਾਲ ਸੰਬੰਧਿਤ ਇੱਕ ਮਹਿਲਾ ਨਾਲ ਯੋਗ ਵਿਵਹਾਰ ਨਾ ਕਰਨ ਦਾ ਮਾਮਲਾ ਵੀ ਚਰਨਜੀਤ ਚੰਨੀ ਨਾਲ ਜੁੜਿਆ ਸੀ।
ਜੀ
ਤਾਂ gidderbaha ਜਦੋਂ ਕੱਲ੍ਹ ਚਰਨਜੀਤ ਸਿੰਘ ਚੰਨੀ congress ਦੀ ਉਮੀਦਵਾਰ ਤੇ ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੀ ਪਤਨੀ ਅੰਮ੍ਰਿਤਾ ਵੜਿੰਗ ਵਾਸਤੇ ਵੋਟਾਂ ਮੰਗਣ ਆਏ ਸਨ, ਤਾਂ ਉਹਨਾਂ ਨੇ ਜੱਟ ਅਤੇ ਪੰਡਤ ਦੇ ਦਰਮਿਆਨ ਉਹਨਾਂ ਦੇ ਕੁੱਤਿਆਂ ਦਾ ਨਾਂ ਲੈ ਕੇ ਇੱਕ ਕਿੱਸਾ ਸੁਣਾਇਆ ਗਿਆ ਉਹਨਾਂ ਵੱਲੋਂ, ਜਿਸ ਵਿੱਚ ਔਰਤਾਂ ਬਾਰੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੇ ਜਾਣ ਸੰਬੰਧੀ ਜਿਹੜੇ aam admi party ਦੇ ਉਮੀਦਵਾਰ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਨੇ ਵੀ ਕੱਲ੍ਹ ਮੀਡੀਆ ਨਾਲ ਹੋਈ ਗੱਲਬਾਤ ਵਿੱਚ ਵੱਡਾ ਇਤਰਾਜ਼ ਪ੍ਰਗਟਾਇਆ ਸੀ।
ਜੀ
ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਤੇ ਹੋਰ ਸਮਾਜਿਕ ਸੰਗਠਨ ਇਸ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਕੋਲੋਂ ਜਿਹੜਾ ਸਖਤ ਕਾਰਵਾਈ ਦੀ ਮੰਗ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਅਜਿਹੀਆਂ ਆਪ ਹੁਦਰੀਆਂ ਤੇ ਇਹੋ ਜਿਹੀਆਂ ਹੋਰ ਕਾਰਵਾਈਆਂ ਜਿਹੜੀਆਂ ਅੱਗੇ ਤੋਂ ਨਾ ਹੋਣ, ਇਸ ਵਾਸਤੇ ਮਹਿਲਾ ਕਮਿਸ਼ਨ ਤਾਂ ਇਸ ਮਾਮਲੇ 'ਚ ਸਖਤ ਐਕਸ਼ਨ ਲਵੇ ਹੀ ਲਵੇ। ਇਸ ਦੇ ਨਾਲ ਹੀ ਚੋਣ ਕਮਿਸ਼ਨ ਕੋਲੇ ਵੀ ਅੱਜ ਇਹ ਮਾਮਲਾ ਬਾਅਦ ਦੁਪਹਿਰ ਤੱਕ ਪਹੁੰਚਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਜੀ ਬਿਲਕੁਲ, ਜਿਹੜੇ ਕਿ gidderbaha ਸੀਟ ਹੈ ਕਾਫੀ ਹੌਟ ਸੀਟ ਮੰਨੀ ਜਾ ਰਹੀ ਹੈ। ਅੰਮ੍ਰਿਤਾ ਵੜਿੰਗ ਜਿਹੜੇ ਕਿ ਖੁਦ ਇੱਕ ਮਹਿਲਾ ਨੇ, ਇਸ ਚੋਣ ਮੈਦਾਨ ਦੇ ਵਿੱਚ ਖੜੇ ਨੇ ਇਸ ਸੀਟ ਤੋਂ, ਤਾਂ ਮਹਿਲਾਵਾਂ ਬਾਰੇ ਇਸ ਤਰ੍ਹਾਂ ਦੇ ਅਪਸ਼ਬਦ ਜਿਹੜੇ ਕਿ ਬੋਲੇ ਗਏ ਨੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਸੋ ਕੀ ਮਹਿਲਾਵਾਂ ਦਾ ਹੁਣ ਸਪੋਰਟ ਮਿਲੇਗਾ congress ਪਾਰਟੀ ਨੂੰ, ਕਿੰਨਾ ਕੁ ਫਰਕ ਪਵੇਗਾ?
ਜੀ, ਪਰ ਵੱਡਾ ਸਵਾਲ ਹੀ ਇਹ ਖੜਾ ਹੁੰਦਾ ਹੈ ਕਿ ਜਦੋਂ ਇੱਕ ਔਰਤ ਵਾਸਤੇ ਅਸੀਂ ਵੋਟਾਂ ਮੰਗਣ ਆਏ ਹਾਂ ਤਾਂ ਉੱਥੇ ਆ ਕੇ ਔਰਤਾਂ ਦੀ ਪੂਰੀ ਜਾਤੀ ਨੂੰ ਇੱਕ ਕੁੱਤੇ ਦੀ ਪਤਨੀ ਵਜੋਂ ਵਿਚਾਰਿਆ ਜਾਣਾ ਕਿੰਨਾ ਅਪਮਾਨਜਨਕ ਸ਼ਬਦ ਹੈ।
ਜੀ ਜੀ
ਅੰਮ੍ਰਿਤਾ ਵੜਿੰਗ ਜਿਹੜਾ ਉਹਨਾਂ ਦਾ ਚੋਣ ਦਾ ਗ੍ਰਾਫ ਸੀਗਾ ਅੱਜ ਤੋਂ ਪਹਿਲਾਂ ਦਾ, ਕੁਝ ਹੱਦ ਤੱਕ ਉਹਨੂੰ ਸੰਤੁਸ਼ਟੀਜਨਕ ਆਖਿਆ ਜਾ ਸਕਦਾ ਸੀ, ਪਰ ਜਿਵੇਂ ਹੀ ਚਰਨਜੀਤ ਚੰਨੀ ਇਸ ਚੋਣ ਪ੍ਰਚਾਰ ਦੀ ਮੁਹਿੰਮ ਨੂੰ ਕੰਪਲੀਟ ਕਰਕੇ ਗਏ ਆ ਤਾਂ ਉੱਥੇ ਹੀ ਵੋਟਰਾਂ ਦਾ ਕਹਿਣਾ ਹੈ ਕਿ ਇਸ ਗੱਲ ਦੇ ਨਾਲ ਅੰਮ੍ਰਿਤਾ ਵੜਿੰਗ ਦਾ VOTING graph ਹੈ ਕਾਫੀ ਡਾਊਨ ਹੋਇਆ ਹੈ, ਜਿਸ ਦਾ ਖਮਿਆਜ਼ਾ ਉਹਨਾਂ ਨੂੰ VOTING ਵਾਲੇ ਦਿਨ ਵੀ ਭੁਗਤਣਾ ਪਿਆ ਜਾ ਸਕਦਾ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਅਖੀਰ ਵੋਟਾਂ ਦਾ ਰਿਜ਼ਲਟ ਕਿਹੋ ਜਿਹਾ ਆਉਂਦਾ, ਪਰ ਚੰਨੀ ਦੀ ਇਸ ਹਰਕਤ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਆਹਤ ਜ਼ਰੂਰ ਹੋਈਆਂ ਹਨ।
ਜੀ ਜੀ ਬਿਲਕੁਲ ਜੀ ਇਸ਼ਾਂਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਲਈ।
ਜਿਹੜੀ ਮੈਂ ਤਾਂ ਆਪ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ, ਅਸੀਂ ਤਾਂ ਉਹਨੂੰ ਆਪਦੀ ਭੈਣ ਕਹਿੰਦੇ ਆ, ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਕਿ ਡੱਬੂ ਕੁੱਤੇ ਦੀ, ਮਤਲਬ ਕਿ ਸੋ ਐਂਡ ਸੋ। ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਣੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ, ਤੇ ਵੜਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ। ਇਹ ਕੀ ਦਰਸਾਉਣਾ ਕੀ ਚਾਹੁੰਦੇ ਇਹ? It's very sad to hear ਜੀ। ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਵੱਲੋਂ। ਅੱਗੇ ਵੀ ਕਈ ਇਹ ਇਹੋ ਜਿਹੀਆਂ ਵਾਰਦਾਤਾਂ ਚੰਨੀ ਸਾਹਿਬ ਆ ਚੁੱਕੇ ਆ, ਇਹ ਬਾਜ ਨਹੀਂ ਆਉਂਦੇ ਇਹੋ ਜਿਹੀਆਂ ਵਰਡਿੰਗਸ ਯੂਜ਼ ਕਰਨ ਤੋਂ।
ਲੱਗਦਾ ਮਹਿਲਾਵਾਂ ਦਾ ਅਪਮਾਨ ਹੈ ਸਿੱਧੇ ਤੌਰ ਤੇ।
ਸਿੱਧਾ ਡਾਇਰੈਕਟ ਮਹਿਲਾਵਾਂ ਨੂੰ, ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ। ਦੇਖੋ ਕਿੱਡੀ ਮਾੜੀ ਗੱਲ ਆ ਜੀ ਇਹ। ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇੱਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ, ਸਾਨੂੰ ਵੋਟਾਂ ਦਿਓ, ਤੇ ਦੂਜੇ ਪਾਸੇ ਆਹ ਉਹਨੂੰ ਮਹਿਲਾ ਨੂੰ ਨਾਮ ਨੇਕੀ ਦੇਈ ਜਾਂਦੇ ਆ। ਮੈਂ ਤਾਂ ਬੜਾ ਹੈਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ, ਕਮਾਲ ਹੀ ਹੋ ਗਈ। ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ, ਸੀਐਮ ਰਹੇ ਆ, ਮਤਲਬ ਕਿ।
ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਕੰਨੀਓਂ ਜਿਹੜੀ gidderbaha ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਗਈ, ਉਹ ਸਟੇਟਮੈਂਟ ਉਹਨਾਂ ਦੀ ਨਹੀਂ, ਪੂਰੀ congress ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ। ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ ਡੇਢ ਕਰੋੜ ਮਹਿਲਾਵਾਂ ਹੈ ਉਹਦਾ ਅਪਮਾਨ ਕੀਤਾ, ਬ੍ਰਾਹਮਣਾਂ ਦਾ ਅਪਮਾਨ ਕੀਤਾ, ਜੱਟਾਂ ਦਾ ਅਪਮਾਨ ਕੀਤਾ। ਇੱਥੋਂ ਪਤਾ ਚੱਲਦਾ ਕਿ ਚਰਨਜੀਤ ਚੰਨੀ ਕਿਸ ਲੈਵਲ ਦੇ ਆਪਣੇ ਰਾਜਨੀਤੀ ਕਰਦੇ ਨੇ। ਉਹਨਾਂ ਦੇ ਦਿਮਾਗ ਦੇ ਅੰਦਰ ਫਿਰਕਾ ਪ੍ਰਸਤੀ ਅਤੇ ਜਾਤੀਵਾਦ ਕਿਸ ਤਰੀਕੇ ਨਾਲ ਭਰਿਆ ਪਿਆ। ਚਰਨਜੀਤ ਸਿੰਘ ਚੰਨੀ ਜੀ, ਪੰਜਾਬ ਦੇ ਲੋਕ ਅਵੇਅਰ ਹੋ ਚੁੱਕੇ ਨੇ। ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਜੇ ਤੁਹਾਡੇ ਦਿਲ ਦੇ ਅੰਦਰ ਇੰਨਾ ਜ਼ਹਿਰ ਮਹਿਲਾਵਾਂ ਲਈ, ਜੱਟਾਂ ਲਈ, ਪੰਡਤਾਂ ਦੇ ਲਈ ਹੈ, ਤਾਂ ਤੁਸੀਂ ਪੰਜਾਬ ਦਾ ਵਿਨਾਸ਼ ਕਰੋਗੇ, ਸਭ ਵਿਕਾਸ ਨਹੀਂ ਕਰੋਗੇ। ਪੰਜਾਬ ਦੀ ਜਨਤਾ ਤੁਹਾਡੇ ਤੋਂ ਸਵਾਲ ਮੰਗ ਜਵਾਬ ਮੰਗਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਦਾ ਖੰਡਨ ਕਰੋ, ਮਾਫੀ ਮੰਗੋ, ਅਦਰਵਾਈਜ਼ ਤੁਹਾਡਾ ਘਿਰਾਵ ਕੀਤਾ ਜਾਊਗਾ, ਤੁਹਾਡਾ ਵਿਰੋਧ ਕੀਤਾ ਜਾਊਗਾ। ਤੇ ਮੇਰੀ ਅਪੀਲ ਪੰਜਾਬ ਦੇ ਸਮੂਹ ਜਨਤਾ ਨੂੰ ਹੈ ਕਿ ਜਿਹੜੀਆਂ ਆਉਣ ਵਾਲੀਆਂ ਚਾਰ ਬਾਈ ਇਲੈਕਸ਼ਨਾਂ ਨੇ, ਇਹ ਚਰਨਜੀਤ ਚੰਨੀ ਦੇ ਸਟੇਟਮੈਂਟ ਨੂੰ ਆਪ ਦੇ ਨਾਲ ਜੋੜ ਕੇ ਦੇਖੋ, ਮਹਿਲਾਵਾਂ ਜੋੜ ਕੇ ਦੇਖੋ, ਇਹ ਮਹਿਲਾਵਾਂ ਦਾ ਸਨਮਾਨ ਨਹੀਂ ਕਰਦੇ, ਇਹ ਜੱਟਾਂ ਦਾ ਸਨਮਾਨ ਨਹੀਂ ਕਰਦੇ, ਇਹ ਹਿੰਦੂਆਂ ਦਾ ਸਨਮਾਨ ਨਹੀਂ ਕਰਦੇ, ਇਹ ਬ੍ਰਾਹਮਣਾਂ ਦਾ ਸਨਮਾਨ ਨਹੀਂ ਕਰਦੇ, ਇਹ ਉਹਨਾਂ ਦਾ ਅਪਮਾਨ ਕਰਦੇ।